ਤੁਹਾਡਾ ਮੰਤਰੀ, ਤੁਹਾਡੇ ਮੁੱਖ ਮੰਤਰੀ, ਤੁਹਾਡੀ ਸਰਕਾਰ, ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਵੀ ਹੋਣਗੇ। ਮੈਨੂੰ ਹਾਂ, ਨਹੀਂ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ, ਇਹ ਕਰਨਗੇ ਸਾਰੇ, ਬਾਅਦ 'ਚ ਕਰਨਗੇ।
ਸਰ, ਭਰੋਸਾ ਦਿੱਤਾ ਵੀ ਕੱਲ ਨੂੰ ਓਪੀਡੀ ਖੁੱਲ ਜੂਗੀ?
ਟੀਚਰਸ, ਮੈਂ ਉਹਨਾਂ ਨਾਲ ਮੀਟਿੰਗ ਕਰਨ ਜਾ ਰਿਹਾ, ਉਹਨਾਂ ਦੇ ਟੀਚਰਸ ਨਾਲ। ਅਸੀਂ ਉਹਨਾਂ ਨੂੰ, ਬੱਚੇ ਨੂੰ ਪਿਆਰ ਨਾਲ ਪਰਸੂਏਟ ਕਰਾਂਗੇ ਜੀ ਵੀ ਓਪੀਡੀ ਖੋਲੀਏ ਆਪਾਂ, ਲੋਕਾਂ ਨੂੰ ਦਿੱਕਤ ਨਾ ਆਵੇ। ਲੋਕਾਂ ਦੀ ਹਮਦਰਦੀ ਸਾਡੇ ਨਾਲ ਹੈ, ਆਪਾਂ ਉਹ ਕਿਉਂ ਗਵਾਉਣੀ ਹੈ ਜੀ?
ਸਰ, ਲੋਕਲ ਰਜਿੰਦਰਾ ਹਸਪੀਟਲ ਦੀ ਸਿਕਿਉਰਿਟੀ ਨੂੰ ਲੈ ਕੇ ਵੀ ਜਿਹੜੇ ਸਵਾਲ ਖੜੇ ਹੋ ਰਹੇ ਨੇ, ਹੁਣ ਡਾਕਟਰਸ ਨੇ ਕਿਹਾ ਕਿ ਇੱਥੇ ਵੀ ਜਿਹੜੇ ਡਾਕਟਰਾਂ ਦੇ ਲਈ ਜਿਹੜੀ ਸਿਕਿਉਰਿਟੀ ਆ ਬਹੁਤ ਘੱਟ ਦਿਖ ਰਹੀ ਹੈ।
ਉਹ ਮੈਂ A to Z ਸਾਰਾ ਕਰਾ ਦਾਂਗਾ ਜੀ। ਦੇਖੋ, ਮੇਰੇ ਗੱਲ ਸੁਣੋ, ਪਹਿਲਾਂ ਤੁਸੀਂ ਸਾਰੇ ਆਏ ਸੀਗੇ ਜੀ, ਮੈਨੂੰ ਕਿਸੇ ਨੇ ਕਿਹਾ ਨਹੀਂ ਸੀਗਾ।
ਜੀ।
ਇੱਕ ਬੰਦੇ ਉਹਨਾਂ ਨੇ ਡਾਕਟਰ ਨੂੰ ਕੁਝ ਨਹੀਂ ਕਿਹਾ ਸੀ, ਪੇਸ਼ੈਂਟ ਆਇਆ ਸੀ, ਉਹਨਾਂ ਨੇ ਪੇਸ਼ੈਂਟ ਨੂੰ ਅਟੈਕ ਕੀਤਾ ਸੀ ਅੰਦਰ ਆ ਕੇ। I got a case registered against them also ਕਿ ਕੋਈ ਵੀ ਗੁੰਡਾ ਐਲੀਮੈਂਟ ਹਸਪਤਾਲ 'ਚ ਵੜ ਹੀ ਨਹੀਂ ਸਕਦਾ, ਕਿਸੇ ਨੂੰ ਵੀ ਨਹੀਂ ਕਰ ਸਕਦਾ ਜੀ। ਸੋ ਜਿੱਥੇ ਵੀ ਕਿਤੇ ਵੀ ਡਾਕਟਰ ਦੇ ਅਸਾਲਟ ਹੁੰਦਾ, ਮੈਂ ਹਮੇਸ਼ਾ ਸੂਓ ਮੋਟੋ ਨੋਟਿਸ ਲੈ ਕੇ, I am very particular ਜੀ, ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ, ਲੇਕਿਨ ਮੈਂ ਉਹਨਾਂ ਨੂੰ ਕਹਿੰਦਾ ਜ਼ਰੂਰ ਆ। ਹੋਰ ਵੀ ਬਹੁਤ ਸਾਰੇ ਐਸਓਪੀਜ਼ ਹੁੰਦੇ ਆ ਜੀ, ਕੌਨਫੀਡੈਂਸ ਬਿਲਡਿੰਗ ਮੈਯਰਸ ਆ, ਅਸੀਂ ਸਾਰੀਆਂ ਕੌਨਫੀਡੈਂਸ ਬਿਲਡਿੰਗ ਮੈਯਰਸ ਲਵਾਂਗੇ, ਪ੍ਰੀਵੈਂਸ਼ਨ ਆਫ ਕ੍ਰਾਈਮ ਵਾਸਤੇ ਜੋ ਚਾਹੀਦਾ ਉਹ ਲਵਾਂਗੇ, ਸਾਰਾ ਕੁਝ ਕਰਕੇ ਦਿਆਂਗੇ ਜੀ ਬੱਚਿਆਂ ਨੂੰ।